ਅਸਲਾਮ ਵਾਲੇਕਮ ਵੀਰੋ, ਕੀ ਹਾਲ ਚਾਲ ਹੈ ਵੀਰੋ? ਅੱਜ ਦੀ ਵੀਡੀਓ ਦੇ ਵਿੱਚ ਅਸੀਂ ਬਹੁਤ ਵੱਡੀ ਅਪਡੇਟ ਲੈ ਕੇ ਆਏ ਹਾਂ ਤੁਹਾਡੇ ਵਾਸਤੇ। ਭਾਈ ਦੇਵਾ ਸਿੱਧੂ ਆਪਣੀ ਵੀਡੀਓ ਦੇ ਵਿੱਚ ਕੁਝ ਬਹੁਤ ਵੱਡੇ ਖੁਲਾਸੇ ਕਰ ਰਹੇ ਆ। ਵੀਰੋ, ਚੱਲ ਕੇ ਪਹਿਲੇ ਵੀਡੀਓ ਦੇਖਦੇ ਆ ਤੇ ਫਿਰ ਇਹ ਤੇ ਗੱਲਬਾਤ ਕਰਾਂਗੇ।
ਹਾਂਜੀ Punjab ਵਾਲਿਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਕਰਨਲ ਮਾਮਲੇ ਦੇ ਵਿੱਚ ਇੱਕ ਬਹੁਤ ਵੱਡੀ ਅਪਡੇਟ ਆ ਗਈ ਹੈ। Punjab ਦੇ ਵਿੱਚ ਘਟਨਾ ਵਾਪਰਦੀ ਹੈ ਪਟਿਆਲੇ ਦੇ ਵਿੱਚ ਕਿ ਚਾਰ ਮੁਲਾਜ਼ਮਾਂ ਨੇ ਕਰਨਲ ਸਾਹਿਬ ਨੂੰ ਕੁੱਟਿਆ। ਉਸ ਤੋਂ ਬਾਅਦ ਹਾਈ ਕੋਰਟ ਦਾ ਜਿਹੜਾ ਤੁਹਾਨੂੰ ਅੱਜ ਇੱਕ ਵੀਡੀਓ ਦਿਖਾਉਣ ਜਾ ਰਹੇ ਹਾਂ, ਹਾਈ ਕੋਰਟ ਦਾ ਇੱਕ ਬਹੁਤ ਸਖਤ ਰਵੱਈਆ, ਜਿਨ੍ਹਾਂ ਨੇ ਆਪਣੀ ਇੱਕ ਆਰਡਰ ਦੀ ਕਾਪੀ ਹੈ ਜਿਹੜੀ ਉਹ ਪੇਸ਼ ਕਰ ਦਿੱਤੀ ਹੈ ਸੋਸ਼ਲ ਮੀਡੀਆ ਦੇ ਉੱਤੇ, ਯਾਨੀ ਮੀਡੀਆ ਦੇ ਵਿੱਚ ਧਰ ਦਿੱਤੀ ਹੈ। ਔਰ ਉਹਦੇ ਵਿੱਚ ਲਿਖਿਆ ਕੀ ਹੈ ਕਿ ਇੱਕ ਤਾਂ ਉਹਨਾਂ ਦੀ ਜ਼ਮਾਨਤ ਰੱਦ ਹੋ ਗਈ ਹੈ ਔਰ ਦੂਜੇ ਪਾਸੇ ਚੰਡੀਗੜ੍ਹ ਦੀ ਜਿਹੜੀ ਪੁਲਿਸ ਹੈ ਉਹਨਾਂ ਦਾ ਵੀ ਇੱਕ ਬਹੁਤ ਵੱਡਾ ਯੋਗਦਾਨ ਔਰ ਜਿਹੜਾ ਕਰਨਲ ਪਰਿਵਾਰ ਹੈ ਉਹਨਾਂ ਨੂੰ ਇੱਕ ਇਨਸਾਫ ਦੀ ਜਿਹੜੀ ਬਹੁਤ ਵੱਡੀ ਝਲਕ ਅੱਜ ਤੁਹਾਡੇ ਸਾਹਮਣੇ ਦਿਖਾਵਾਂਗੇ ਇੱਕ ਵੀਡੀਓ ਦੇ ਜ਼ਰੀਏ। ਯਾਨੀ ਕਰਨਲ ਸਾਹਿਬ ਨੂੰ ਕੁੱਟਿਆ ਗਿਆ, ਉਹਨਾਂ ਦੇ ਪੂਰੇ ਪਰਿਵਾਰ ਨੇ ਔਰ ਸੈਨਾ ਦੇ ਜਿੰਨੇ ਵੀ ਸਾਬਕਾ ਜਿਹੜੇ ਸੈਨਿਕ ਸੀ ਬਹੁਤ ਵੱਡੇ ਵੱਡੇ ਧਰਨੇ ਲਾਏ, ਜਿਹੜਾ ਕਿ ਨਾਨਕ ਸਿੰਘ ਐਸਐਸਪੀ ਹੈ ਉਹਦੇ ਖਿਲਾਫ ਵੀ ਬਹੁਤ ਸਾਰਾ ਪ੍ਰਦਰਸ਼ਨ ਕੀਤਾ। ਔਰ ਦੂਜੇ ਪਾਸੇ Punjab ਦੀ ਸਰਕਾਰ, ਯਾਨੀ ਸਿੱਧਾ ਕਹੀਏ ਤਾਂ ਭਗਵੰਤ ਮਾਨ ਦੇ ਨਾਲ ਮੀਟਿੰਗ ਹੁੰਦੀ ਹੈ, ਰਾਜਨਾਥ ਸਿੰਘ ਦੇ ਨਾਲ ਮੀਟਿੰਗ ਹੁੰਦੀ ਹੈ ਜਿਹੜੇ ਕਿ ਰੱਖਿਆ ਮੰਤਰੀ ਹੈ ਫੌਜ ਦੇ। ਔਰ ਉਸ ਤੋਂ ਬਾਅਦ ਸਿੱਟਾ ਕੀ ਨਿਕਲ ਕੇ ਸਾਹਮਣੇ ਆਉਂਦਾ ਹੈ ਕਿ ਭਗਵੰਤ ਮਾਨ ਸਾਹਿਬ ਖੁਦ ਉਹਨਾਂ ਦੀ ਪਤਨੀ ਦੇ, ਯਾਨੀ ਕਰਨਲ ਦੀ ਜਿਹੜੀ ਪਤਨੀ ਹੈ ਉਹਦੇ ਹੱਥ ਧਰਦੇ ਸਿਰ ਦੇ ਉੱਤੇ ਕਿ ਅਸੀਂ ਤੁਹਾਨੂੰ ਇਨਸਾਫ ਦਿਵਾਵਾਂਗੇ ਤੇ 6 ਵਜੇ ਤੱਕ ਤੁਹਾਡੇ ਕੋਲ ਸਾਡਾ ਮੈਸੇਜ ਪਹੁੰਚ ਜਾਣਾ। ਪਰ ਕੋਈ ਵੀ ਇਨਸਾਫ ਨਹੀਂ ਮਿਲਿਆ ਸੀ। ਹਾਈ ਕੋਰਟ ਨੇ ਇੱਕ ਬਹੁਤ ਸਖਤ ਰਵੱਈਆ ਅਪਣਾਇਆ ਸੀ ਔਰ ਉਸ ਤੋਂ ਬਾਅਦ ਹਾਈ ਕੋਰਟ ਦੇ ਇੱਕ ਜੱਜ ਵੀ ਬਦਲੇ ਜਾਂਦੇ ਨੇ। ਬਹੁਤ ਵੱਡੀ ਸ਼ੰਕਾ ਖੜੀ ਹੋ ਜਾਂਦੀ ਹੈ ਕਿ ਭਾਈ ਹਾਈ ਕੋਰਟ ਦਾ ਜੱਜ ਬਦਲਿਆ ਜਾਣਾ ਕੋਈ ਆਮ ਛੋਟੀ ਮੋਟੀ ਗੱਲ ਤਾਂ ਨਹੀਂ ਹੈਗੀ, ਕਿਉਂਕਿ ਇੱਕ ਪਾਸੇ ਸਰਕਾਰ ਚਾਹੁੰਦੀ ਹੈ ਕਿ ਸਾਡੇ ਜਿਹੜੇ ਮੁਲਾਜ਼ਮ ਨੇ ਉਹਨਾਂ ਨੂੰ ਉਹਨਾਂ ਨੇ ਪੇਸ਼ ਕਰਨ ਦੀ ਬਜਾਏ ਉਹਨਾਂ ਨੂੰ ਲੁਕੋਇਆ ਗਿਆ। ਯਾਨੀ ਕਰਨਲ ਦੀ ਪਤਨੀ ਔਰ ਉਹਨਾਂ ਦੇ ਜਿਹੜੇ ਕਿ ਸਾਂਢੂ ਸੀ ਕਰਨਲ ਸਾਹਿਬ ਦੇ, ਉਹਨਾਂ ਨੇ ਬਹੁਤ ਵੱਡਾ ਜ਼ੋਰ ਲਾਇਆ ਕਿ ਸਾਨੂੰ ਇਨਸਾਫ ਮਿਲੇ, ਪਰ ਫੇਰ ਕੇਸ ਪਹੁੰਚਦਾ ਹੈ ਚੰਡੀਗੜ੍ਹ ਪੁਲਿਸ ਦੇ ਕੋਲ, ਯਾਨੀ ਚੰਡੀਗੜ੍ਹ ਦੇ ਵਿੱਚ ਕੇਸ ਚਲਿਆ ਜਾਂਦਾ। ਹਾਈ ਕੋਰਟ ਮੰਨਿਓ ਜਿਹੜਾ ਅੱਜ ਸਖਤ ਰਵੱਈਆ ਅਪਣਾਇਆ ਗਿਆ ਚਾਰੇ ਪੁਲਿਸ ਮੁਲਾਜ਼ਮਾਂ ਤੇ, ਹੈਰਾਨ ਹੋ ਜਾਓਗੇ ਜਿਹੜੀ ਖਬਰ ਮੈਂ ਤੁਹਾਡੇ ਸਾਹਮਣੇ ਸੁਣਾਉਣ ਜਾ ਰਿਹਾ, ਕਿਉਂਕਿ ਕਰਨਲ ਸਾਹਿਬ ਦੀ ਪਤਨੀ ਨੇ ਬਹੁਤ ਜ਼ਿਆਦਾ ਯਾਨੀ ਆਪਣਾ ਸੰਘਰਸ਼ ਕੀਤਾ, Punjab ਦੇ ਲੋਕਾਂ ਨੇ ਵੀ ਬਹੁਤ ਵੱਡੇ ਪੱਧਰ ਤੇ ਸਾਥ ਦਿੱਤਾ ਹੈ। ਹੁਣ ਪਹਿਲਾਂ ਮੈਂ ਤੁਹਾਨੂੰ ਇਹਦਾ ਇੱਕ ਵੀਡੀਓ ਸੁਣਾਉਂਗਾ, ਉਸ ਤੋਂ ਬਾਅਦ ਤੁਹਾਡੇ ਨਾਲ ਮੈਂ ਅਗਲੇ ਵਿਚਾਰ ਸਾਂਝੇ ਕਰੂੰਗਾ ਜਿਹੜੇ ਕਿ ਬੜੇ ਹੀ ਅਹਿਮ ਨੇ। ਸੁਣੋ।
ਪਟਿਆਲਾ 'ਚ ਕਰਨਲ ਕੁੱਟਮਾਰ ਮਾਮਲੇ ਦੀ ਲਗਾਤਾਰ ਕਾਰਵਾਈ ਅਦਾਲਤ 'ਚ ਚੱਲ ਰਹੀ ਹੈ ਤੇ ਅਦਾਲਤ ਦਾ ਵੀ ਸਖਤ ਰੁਖ Punjab ਪੁਲਿਸ ਤੇ ਬਾਕੀ ਮੁਲਾਜ਼ਮਾਂ ਦੇ ਉੱਤੇ ਵੇਖਣ ਨੂੰ ਮਿਲ ਰਿਹਾ ਹੈ। ਤੇ ਹੁਣ ਵੱਡੀ ਖਬਰ ਇਹ ਹੈ ਕਿ ਅਦਾਲਤ ਵੱਲੋਂ ਪੁਲਿਸ ਮੁਲਾਜ਼ਮ ਜਿਨ੍ਹਾਂ ਵੱਲੋਂ ਕੁੱਟਮਾਰ ਕਰਨਲ ਸਾਹਿਬ ਦੀ ਕੀਤੀ ਗਈ ਸੀ, ਉਹਨਾਂ ਦੀ ਜਿਹੜੀ ਜ਼ਮਾਨਤ ਅਰਜ਼ੀ ਹੈ ਉਸ ਨੂੰ ਰੱਦ ਕਰ ਦਿੱਤਾ ਗਿਆ ਹੈ। ਜੀ ਹਾਂ, ਉਸ ਜ਼ਮਾਨਤ ਅਰਜ਼ੀ ਨੂੰ ਰੱਦ ਕਰ ਦਿੱਤਾ ਗਿਆ ਹੈ। ਪੁਲਿਸ ਮੁਲਾਜ਼ਮ ਰੋਨੀ ਸਿੰਘ ਵੱਲੋਂ ਜਿਹੜੀ ਜ਼ਮਾਨਤ ਲਗਾਈ ਸੀ ਤੇ ਇਹੀ ਰੋਨੀ ਸਿੰਘ ਦੇ ਉੱਤੇ ਇਲਜ਼ਾਮ ਲੱਗੇ ਸੀਗੇ ਕਿ ਸਭ ਤੋਂ ਪਹਿਲਾਂ ਕਰਨਲ ਕੁੱਟਮਾਰ ਕੇ ਮਾਮਲੇ ਦੇ ਵਿੱਚ ਸਭ ਤੋਂ ਪਹਿਲਾਂ ਹੱਥ ਰੋਨੀ ਸਿੰਘ ਵੱਲੋਂ ਚੁੱਕਿਆ ਗਿਆ ਸੀਗਾ, ਕਰਨਲ ਦੇ ਹੱਥੋਂ ਪਾਈ ਰੋਨੀ ਸਿੰਘ ਵੱਲੋਂ ਸਭ ਤੋਂ ਪਹਿਲਾਂ ਕੀਤੀ ਗਈ ਸੀ। ਤੇ ਹੁਣ ਅਦਾਲਤ ਵੱਲੋਂ ਰੋਨੀ ਸਿੰਘ ਦੀ ਜਿਹੜੀ ਜ਼ਮਾਨਤ ਹੈ ਉਹ ਰੱਦ ਕਰ ਦਿੱਤੀ ਗਈ ਹੈ। ਤੇ ਰੱਦ ਕਿਹੜੇ ਸ਼ਬਦਾਂ ਦੇ ਵਿੱਚ ਕੀਤੀ ਗਈ ਹੈ ਕਿ ਆਖਿਰਕਾਰ ਅਦਾਲਤ ਨੇ ਕਿਹੜੇ ਸਖਤ ਸ਼ਬਦ ਅਪਣਾਏ ਉਸ ਰੋਨੀ ਸਿੰਘ ਦੀ ਜਿਹੜੀ ਜ਼ਮਾਨਤ ਹੈ ਉਸ ਨੂੰ ਰੱਦ ਕਰਨ ਦੇ ਲਈ। ਆਰਡਰ ਕਾਪੀ ਤੁਹਾਡੀ ਸਕਰੀਨ ਤੇ ਤੁਸੀਂ ਦੇਖ ਸਕਦੇ ਹੋ ਕਿ ਇਹ ਆਰਡਰ ਹੈ, ਇਹ ਆਰਡਰ ਦੀ ਕਾਪੀ ਹੈ ਅਦਾਲਤ ਵੱਲੋਂ ਲਿਖ ਕੇ ਜੱਜ ਸਾਹਿਬ ਵੱਲੋਂ ਦਿੱਤੀ ਗਈ ਹੈ। ਸੁਰਿੰਦਰਪਾਲ ਕੌਰ ਐਡੀਸ਼ਨਲ ਸੈਸ਼ਨ ਜੱਜ ਵੱਲੋਂ ਇਹ ਜਿਹੜੀ ਜ਼ਮਾਨਤ ਅਰਜ਼ੀ ਹੈ ਰੋਨੀ ਸਿੰਘ ਹੋਰਾਂ ਦੀ, ਉਹ ਰੱਦ ਕੀਤੀ ਗਈ ਹੈ। ਤੁਹਾਨੂੰ ਪੜ੍ਹ ਕੇ ਸੁਣਾਉਂਦੇ ਹਾਂ ਤੇ ਆਸਾਨ ਸ਼ਬਦਾਂ 'ਚ ਸਮਝਾਉਣ ਦੀ ਕੋਸ਼ਿਸ਼ ਕਰਾਂਗਾ ਕਿ ਕਿਹੜੇ ਸ਼ਬਦ ਜਿਹੜੇ ਵਰਤੇ ਗਏ ਆ। ਸਭ ਤੋਂ ਪਹਿਲਾਂ ਜਿਹੜਾ ਆਰਡਰ ਪਾਸ ਹੋਇਆ ਉਹਦੇ ਵਿੱਚ ਇਹ ਲਿਖਿਆ ਗਿਆ ਕਿ ਰੋਨੀ ਸਿੰਘ ਦੀ ਜਿਹੜੀ ਜ਼ਮਾਨਤ ਹੈ ਉਸ ਨੂੰ ਇਸ ਸਟੇਜ ਦੇ ਵਿੱਚ ਨਹੀਂ ਦਿੱਤਾ ਜਾ ਸਕਦਾ। ਜਿਹੜੀ ਐਂਟੀਸਪੇਟਰੀ ਬੇਲ ਹੈ ਉਹਨੂੰ ਅਪਰੂਵ ਇਸ ਕਰਕੇ, ਗ੍ਰਾਂਟ ਇਸ ਕਰਕੇ ਨਹੀਂ ਕੀਤਾ ਜਾ ਸਕਦਾ ਕਿਉਂਕਿ ਜੇਕਰ ਇਹ ਗ੍ਰਾਂਟ ਹੁੰਦੀ ਹੈ, ਜੇਕਰ ਇਹ ਐਂਟੀਸਪੇਟਰੀ ਬੇਲ ਮਿਲਦੀ ਹੈ ਤੇ ਪੂਰੇ ਸੁਸਾਇਟੀ ਦੇ ਵਿੱਚ ਇੱਕ ਗਲਤ ਮੈਸੇਜ ਜਾਏਗਾ ਕਿ ਜੇਕਰ ਇੱਕ ਆਰਮੀ ਅਫੀਸ਼ੀਅਲ ਦੇ ਨਾਲ ਹੀ ਇੰਨੀ ਕੁੱਟਮਾਰ ਪੁਲਿਸ ਵਾਲੇ ਕਰਨਗੇ ਤਾਂ ਫਿਰ ਮੇਨ ਸ਼ਹਿਰ ਦੇ ਵਿੱਚ ਸੇਫ ਕੌਣ ਹੈ। ਇਹ ਜਿਹੜੇ ਸ਼ਬਦ ਹੈ ਇਹ ਜੱਜ ਸਾਹਿਬ ਵੱਲੋਂ ਵਰਤੇ ਗਏ ਨੇ। ਆਰਡਰ ਪਾਸ ਕਰਦੇ ਹੋਏ ਲਿਖਿਆ ਗਿਆ, "Anticipatory bail as if at this stage he is"
ਯਾਨੀ ਜੱਜ ਸਾਹਿਬ ਨੇ ਕਾਪੀ ਜਿਹੜੀ ਪੇਸ਼ ਕੀਤੀ ਹੈ ਸੋਸ਼ਲ ਮੀਡੀਆ ਦੇ ਉੱਤੇ, ਆਰਡਰਾਂ ਦੀ ਕਾਪੀ, ਯਾਨੀ ਉਹਦੇ ਵਿੱਚ ਸਾਫ਼-ਸਾਫ਼ ਲਿਖਿਆ ਕਿ ਕਰਨਲ ਸਾਹਿਬ ਕੁੱਟੇ ਗਏ ਨੇ ਤੇ ਜਿਹੜੀ ਆਮ ਜਨਤਾ ਸ਼ਹਿਰ ਦੇ ਵਿੱਚ ਜਾਂ ਫਿਰ ਪੂਰੇ Punjab ਭਰ ਦੇ ਵਿੱਚ ਕੀ ਰਵੱਈਆ ਹੋਊਗਾ Punjab ਦੀ ਪੁਲਿਸ ਦਾ, ਇਸ ਉੱਤੇ ਜੱਜ ਸਾਹਿਬ ਖੁਦ ਬਹੁਤ ਵੱਡੀ ਤਰ੍ਹਾਂ ਯਾਨੀ ਬਹੁਤ ਚੰਗੀ ਤਰ੍ਹਾਂ ਨਾਰਾਜ਼ ਹੋ ਚੁੱਕੇ ਨੇ। ਤਾਂ ਹੁਣ ਤੁਸੀਂ ਇਹ ਵੇਖੋ ਕਿ ਜੱਜ ਸਾਹਿਬ ਪਹਿਲਾਂ ਇੱਕ ਬਦਲੇ ਵੀ ਜਾਂਦੇ ਨੇ, ਉਸ ਤੋਂ ਬਾਅਦ ਇੱਕ ਹੋਰ ਨਵੇਂ ਜੱਜ ਸਾਹਿਬ ਆ ਜਾਂਦੇ ਜਿਹੜੇ ਕਿ ਪੰਜਾਬੀ ਨੇ। ਉਹਨਾਂ ਨੇ ਕਿਹਾ ਦੇ ਪ੍ਰਤੀ Punjab ਦੀ ਪੁਲਿਸ ਦਾ ਰਵੱਈਆ ਕੀ ਹੈ, ਇਹ ਅਕਸਰ ਤੁਸੀਂ ਸਾਰੇ ਪੰਜਾਬੀ ਜਾਣਦੇ ਹੋ, ਪਰ ਜਿਹੜੀ ਚੰਡੀਗੜ੍ਹ ਦੀ ਪੁਲਿਸ ਹੈ ਉਹਨਾਂ ਨੂੰ ਇਹ ਕੇਸ ਸੌਂਪਿਆ ਜਾਂਦਾ ਤਾਂ ਕਿ ਕਰਨਲ ਪਰਿਵਾਰ ਦੀ ਸੰਤੁਸ਼ਟੀ ਹੋ ਸਕੇ, ਕਿਉਂਕਿ ਉਹਨਾਂ ਨੇ ਤਾਂ ਕਿਹਾ ਸੀ ਕਿ ਇਹ ਜਿਹੜਾ ਕੇਸ ਹੈ ਇਹ ਸਿੱਧਾ ਸੀਬੀਆਈ ਨੂੰ ਮੂਵ ਕਰਨਾ ਚਾਹੀਦਾ, ਕਿਉਂਕਿ ਸਾਨੂੰ ਨਾ ਤਾਂ Punjab ਦੀ ਸਰਕਾਰ ਦੇ ਉੱਤੇ ਭਰੋਸਾ ਹੈ ਔਰ ਨਾ ਹੀ Punjab ਦੀ ਪੁਲਿਸ ਦੇ ਉੱਤੇ ਭਰੋਸਾ ਹੈ। ਤਾਂ ਇਹ ਕਰਨਲ ਪਰਿਵਾਰ ਦੇ ਬੰਨਿਓ ਜਿਹੜੀਆਂ ਗੱਲਾਂ ਕਹੀਆਂ ਗਈਆਂ ਸੀ, ਇਹਨਾਂ ਗੱਲਾਂ ਨੂੰ ਲੈ ਕੇ Punjab ਦੇ ਹਾਈ ਕੋਰਟ, Punjab ਤੇ ਹਰਿਆਣੇ ਦਾ ਜਿਹੜਾ ਹਾਈ ਕੋਰਟ ਹੈ, ਉਹਨਾਂ ਜੱਜ ਸਾਹਿਬ ਨੇ ਉਸੇ ਪ੍ਰਕਾਰ ਉਹਨਾਂ ਦੇ ਮੁਤਾਬਕ ਹੀ ਇਹ ਗੱਲ ਕਹੀ ਸੀ ਕਿ ਭਾਈ ਇਹ ਜਿਹੜਾ ਕੇਸ ਹੈ, ਇਹ ਆਉਣ ਵਾਲੇ ਦਿਨਾਂ ਦੇ ਵਿੱਚ ਸੀਬੀਆਈ ਨੂੰ ਮੂਵ ਕਰਾਂਗੇ। ਪਰ ਕਿਤੇ ਨਾ ਕਿਤੇ ਜੱਜ ਸਾਹਿਬ ਉਹ ਬਦਲੇ ਗਏ ਸੀ ਜਿਨ੍ਹਾਂ ਕੋਲ ਪਹਿਲਾਂ ਇਹ ਕੇਸ ਜਾਂਦਾ। ਉਸ ਤੋਂ ਬਾਅਦ ਨਵੇਂ ਜੱਜ ਸਾਹਿਬ ਆ ਜਾਂਦੇ ਨੇ, ਉਹਨਾਂ ਨੇ ਵੀ ਇੱਕ ਬਹੁਤ ਸਖਤ ਰਵੱਈਆ ਅਪਣਾ ਲਿਆ ਕਿ ਜਿਹੜਾ ਰੌਣੀ ਹੈਗਾ ਪੁਲਿਸ ਮੁਲਾਜ਼ਮ, ਜਿਹੜੇ ਨੇ ਬੱਚੇ ਦੀ ਜਾਨ ਬਚਾਈ ਸੀ, ਉਹ ਇੱਕ ਬੱਚੇ ਦੇ ਹਵਾਲੇ ਦੇ ਨਾਲ ਨਿਕਲਣਾ ਚਾਹੁੰਦਾ ਸੀ ਇਸ ਕੇਸ ਦੇ ਵਿੱਚੋਂ ਕਿ ਮੈਂ ਇੱਕ ਬੱਚੇ ਨੂੰ ਬਚਾਇਆ, ਜਿਹੜੇ ਨੂੰ ਇੱਕ ਬੰਦੇ ਨੇ ਕਿਡਨੈਪ ਕੀਤਾ ਸੀ, ਉਸ ਦਾ ਐਨਕਾਊਂਟਰ ਵੀ ਹੋਇਆ ਸੀ, ਉਹ ਵੀ ਤੁਸੀਂ ਜਾਣਦੇ ਹੋ। ਔਰ ਉਸ ਐਨਕਾਊਂਟਰ ਦੀ ਵਜ੍ਹਾ ਦੇ ਨਾਲ ਹੁਣ ਰੌਣੀ ਆ ਜਿਹੜਾ ਪੁਲਿਸ ਮੁਲਾਜ਼ਮ, ਉਹ ਨਿਕਲਣਾ ਚਾਹੁੰਦਾ ਸੀ, ਪਰ ਜੱਜ ਸਾਹਿਬ ਨੇ ਕਿਤੇ ਨਾ ਕਿਤੇ ਜਿਹੜੀ ਜ਼ਮਾਨਤ ਆ ਉਹ ਰੱਦ ਕਰ ਦਿੱਤੀ ਹੈ, ਖਾਰਜ ਕਰ ਦਿੱਤੀ ਹੈ ਕਿ ਅਸੀਂ ਇਸ ਮੁੱਦੇ ਦੇ ਉੱਤੇ ਬਹੁਤ ਹੀ ਗੰਭੀਰਤਾ ਦੇ ਨਾਲ ਜਿਹੜਾ ਹਾਈ ਕੋਰਟ ਚੱਲ ਰਿਹਾ, ਬਹੁਤ ਹੀ ਜ਼ਿਆਦਾ Punjab ਦੀ ਜਨਤਾ ਹਾਈ ਕੋਰਟ ਦੀ ਸਲਾਹਨਾ ਕਰ ਰਹੀ ਹੈ ਕਿ ਜੱਜ ਸਾਹਿਬ ਜਿਹੜੇ ਕਿ ਅਹਿਮ ਕੜੇ ਫੈਸਲੇ ਲੈ ਰਹੇ ਨੇ, ਕਿਉਂਕਿ Punjab ਦੀ ਪੁਲਿਸ ਤੇ Punjab ਦੀ ਸਰਕਾਰ ਤੋਂ Punjab ਦੀ ਜਨਤਾ ਤੱਕ ਦਾ ਭਰੋਸਾ ਉੱਠਿਆ ਖੜਿਆ। ਕੱਲੇ ਕਰਨਲ ਦਾ ਮਾਮਲਾ ਨਹੀਂ, ਬਹੁਤ ਸਾਰੇ ਇੱਥੇ ਫੌਜੀ ਕੁੱਟੇ ਜਾਂਦੇ, ਬਹੁਤ ਸਾਰੇ ਲੋਕਾਂ ਨੂੰ ਮਾਰਿਆ ਜਾਂਦਾ, ਯਾਨੀ ਐਨਕਾਊਂਟਰ ਤੇ ਐਨਕਾਊਂਟਰ ਹੋ ਰਿਹਾ Punjab ਦੇ ਅੰਦਰ। ਇਹ ਵੀ ਤੁਹਾਡੇ ਸਾਹਮਣੇ ਹਰ ਰੋਜ਼, ਹਰ ਨਵੇਂ ਦਿਨ ਤੁਸੀਂ ਸ਼ਾਮ ਨੂੰ, ਹਰ ਰਾਤ ਨੂੰ ਖਬਰ ਆਉਂਦੀ ਹੈ ਕਿ ਅੱਜ ਰਾਤ ਬਹੁਤ ਵੱਡਾ ਐਨਕਾਊਂਟਰ ਹੋ ਚੁੱਕਿਆ। ਜਦੋਂ ਤੁਸੀਂ ਸਵੇਰ ਨੂੰ ਉੱਠ ਕੇ ਆਪਣਾ ਫੋਨ ਦੇਖਦੇ ਹੋ ਤਾਂ ਉਹਦੇ ਉੱਤੇ ਪਹਿਲੀ ਖਬਰ ਇੱਕ ਨਾ ਇੱਕ ਅੱਧੀ ਤਾਂ ਇਹੀ ਹੁੰਦੀ ਹੈ ਕਿ ਰਾਤ ਭਾਈ Punjab ਦੀ ਪੁਲਿਸ ਵੱਲੋਂ ਇੱਕ ਬਹੁਤ ਵੱਡਾ ਐਨਕਾਊਂਟਰ ਹੋ ਚੁੱਕਿਆ। ਤਾਂ ਤੁਸੀਂ ਦੱਸੋ ਹੁਣ Punjab ਦੀ ਪੁਲਿਸ ਆ ਜਿਹੜੀ ਜਾਂ Punjab ਦੀ ਸਰਕਾਰ ਹੈ, ਇਹ ਵਜ੍ਹਾ ਕਿਹਦੀ ਬਣਦੀ ਹੈ, ਪਿੱਛੇ ਤਾਕਤ ਕਿਹਦੀ ਇਹਨਾਂ ਗੱਲਾਂ ਦੇ ਪਿੱਛੇ? ਕਿਉਂਕਿ ਸਰਕਾਰ ਇਹਨਾਂ ਗੱਲਾਂ ਦੇ ਉੱਤੇ ਨਾਕਾਮ ਸਾਬਤ ਹੋ ਚੁੱਕੀ ਹੈ ਭਗਵੰਤ ਮਾਨ ਦੀ, ਕਿਉਂਕਿ ਇਹਨਾਂ ਨੇ ਬਹੁਤ ਵੱਡੀ ਤਰ੍ਹਾਂ ਛੂਟ ਦਿੱਤੀ ਹੋਈ ਹੈ ਕਿ ਕਿਸੇ ਦਾ ਵੀ ਐਨਕਾਊਂਟਰ ਹੋ ਜਾਂਦਾ। ਇੱਥੇ ਇੱਕ ਪਿੱਛੇ ਜਿਹੇ ਮੈਂ ਤੁਹਾਨੂੰ ਇੱਕ ਵੀਡੀਓ ਦਿਖਾਈ ਸੀ, ਜਿਹੜਾ ਇੱਕ ਆਮ ਬੰਦਾ ਸੀ ਨਸ਼ੇ ਪੱਤੇ ਵਾਲਾ, ਉਹਦੇ ਗੋਲੀ ਚਲਾਈ ਜਾਂਦੀ ਹੈ ਸਿੱਧੀ ਗੱਡੀ ਦੇ ਵਿੱਚ ਤੇ ਗੋਲੀ ਲੱਗਦੀ ਹੈ ਸਿੱਧੀ ਬਾਂਹ ਤੇ, ਤੇ ਉਸ ਤੋਂ ਬਾਅਦ ਉਹ ਬੰਦਾ ਅਲਰਟ ਹੋ ਜਾਂਦਾ। ਉਹਨੇ ਸੋਚਿਆ ਵੀ ਮੈਨੂੰ ਫੜਨ ਦੇ ਚੱਕਰ ਦੇ ਵਿੱਚ ਗੋਲੀ ਕਿਵੇਂ ਮਾਰ ਦਿੱਤੀ ਹੈ, ਤਾਂ ਉਹ ਬੰਦਾ ਅਲਰਟ ਹੋ ਜਾਂਦਾ, ਉਹ ਗੱਡੀ ਲੈ ਕੇ ਕਿਵੇਂ ਨਾ ਕਿਵੇਂ ਫਰਾਰ ਹੋ ਜਾਂਦਾ, ਨਿਕਲ ਜਾਂਦਾ, ਉਹਦੀ ਮਾਂ ਵੀ ਉਹਦੇ ਨਾਲ ਹੁੰਦੀ ਹੈ। ਤਾਂ ਹੁਣ ਤੁਸੀਂ ਆਪ ਹੀ ਹਿਸਾਬ ਲਾ ਲਓ ਵੀ ਜਿਵੇਂ ਲੱਖਾ ਸਿੰਘ ਸਿਧਾਣਾ ਜਾਂ Punjab ਦੇ ਸਾਡੇ ਹੋਰ ਬਹੁਤ ਸਾਰੇ ਨੌਜਵਾਨ ਕਹਿੰਦੇ ਨੇ ਕਿ ਭਾਈ ਇਹ 1980 ਵਾਲਾ ਦੌਰ ਉਹੀ ਫਿਰ ਤੋਂ ਦੁਹਰਾ ਰਹੀ ਹੈ ਇਹ ਸਰਕਾਰ, ਕਿ ਜਿਹੜਾ ਸਟੇਟ ਬਣ ਚੁੱਕਿਆ ਸੀ ਪੁਲਿਸ ਸਟੇਟ, ਤਾਂ ਜੇਕਰ ਇਹ ਦੌਰ ਚੱਲਦਾ ਰਿਹਾ ਤਾਂ ਬਹੁਤਾ ਚਿਰ Punjab ਜਿਉਂਦਾ ਨਹੀਂ ਰਹਿਣਾ, ਕਿਉਂਕਿ ਜਿਹੜੀਆਂ ਇਹ ਸਰਕਾਰਾਂ ਨੇ ਇਹ ਸਿਰਫ ਮਾਰਨ ਤੇ ਹੀ ਤੁਲੀਆਂ ਹੋਈਆਂ ਨੇ। ਪਰ ਕਿਤੇ ਨਾ ਕਿਤੇ ਸਾਡੀਆਂ ਕਈ ਧਿਰਾਂ ਨੇ Punjab ਦੇ ਅੰਦਰ ਜਿਹੜੀਆਂ ਇਸ Punjab ਨੂੰ ਬਚਾ ਕੇ ਰੱਖਦੀਆਂ ਨੇ, ਜਿਵੇਂ ਕਿ ਸਾਡੀ ਸਿੱਖ ਕੌਮ ਹੈ, ਬਹੁਤ ਸਾਰਾ ਯਾਨੀ ਸਾਡੇ ਨੌਜਵਾਨ ਇਹੋ ਜਿਹਾ ਕੰਮ ਕਰ ਰਹੇ ਵੀ ਜਿਹੜੀ ਇਹਨਾਂ ਨੂੰ ਨੱਥ ਵੀ ਸਮੇਂ-ਸਮੇਂ ਤੇ ਪਾਈ ਜਾਂਦੀ ਹੈ। ਤਾਂ ਠੀਕ ਆ Punjab ਵਾਲਿਓ, ਜਿੰਨੇ ਇਸ ਵੀਡੀਓ ਦੇ ਹੱਕ ਵਿੱਚ ਆ ਵੀਡੀਓ ਨੂੰ ਸ਼ੇਅਰ ਕਰ ਦੇਣਾ, ਔਰ ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਆ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।
ਵੀਰੋ, ਜਿਸ ਤਰ੍ਹਾਂ ਕਿ ਤੁਸੀਂ ਦੇਖਿਆ ਕਿ Punjab police ਆਪਣਾ ਜਿਹੜਾ ਕੰਮ ਹੈ ਉਹ ਨਹੀਂ ਕਰ ਰਹੀ। Punjab ਪੁਲਿਸ ਦਾ ਕੰਮ ਮਕਸਦ ਇਹ ਹੈਗਾ ਵਾ ਵੀਰੋ ਕਿ ਲੋਕਾਂ ਦੀ ਹਿਫਾਜ਼ਤ ਕਰੇ, ਲੋਕਾਂ ਨੂੰ ਗੁੰਡੇ ਮਵਾਲੀ ਉਹਨਾਂ ਤੋਂ ਬਚਾਵੇ, ਕ੍ਰਾਈਮ ਨੂੰ ਰੋਕੇ, ਜਦਕਿ Punjab ਪੁਲਿਸ ਖੁਦ ਕ੍ਰਾਈਮ ਕਰ ਰਹੀ ਹੈ। ਇੱਕ ਬੰਨੇ ਤੁਸੀਂ ਦੇਖੋ ਕਿ ਉਹ ਜਿਹੜੀ ਲੇਡੀ ਕਾਂਸਟੇਬਲ ਹੈ ਜਿਹੜਾ ਨਸ਼ਾ ਵੇਚ ਰਹੀ ਹੈ, ਪੁਲਿਸ ਦਾ ਕੰਮ ਹੈ ਨਸ਼ਿਆਂ ਨੂੰ ਰੋਕਣਾ ਤੇ ਲੇਡੀ ਕਾਂਸਟੇਬਲ ਖੁਦ ਨਸ਼ਾ ਵੇਚ ਰਹੀ ਹੈ। ਦੂਸਰੇ ਬੰਨੇ ਪੁਲਿਸ ਦਾ ਕੰਮ ਹੈ ਕਿ ਗੁੰਡਿਆਂ ਕੋਲੋਂ ਲੋਕਾਂ ਦੀ ਹਿਫਾਜ਼ਤ ਕਰਨਾ, ਖੌਫ ਹਰਾਸ ਜਿਹੜਾ ਲੋਕਾਂ ਦੇ ਦਿਲ 'ਚ ਉਸ ਨੂੰ ਘੱਟ ਕਰਨਾ, ਤੇ Punjab ਪੁਲਿਸ ਕਰਨਲ ਬਾਠ ਜਿਸ ਤਰ੍ਹਾਂ ਤੁਸੀਂ ਦੇਖਿਆ ਖੁਦ ਮਾਰ ਰਹੀ ਹੈ, ਖੁਦ ਉਹਨਾਂ ਮਾਰ ਕੁਟਾਈ ਕੀਤੀ, ਕੀ ਉਹਦਾ ਹਾਲ ਕਰ ਦਿੱਤਾ। ਵੀਰੋ ਅਗਰ ਮਾਨਯੋਗ ਹਾਈ ਕੋਰਟ ਇਸ ਦੇ ਵਿੱਚ ਮੁਲਵਸ ਨਾ ਹੋਵੇ ਦੋਨਾਂ ਕੇਸਾਂ ਦੇ ਵਿੱਚ, ਤੇ ਵੀਰੋ ਕੀ ਤੁਹਾਨੂੰ ਲੱਗ ਰਿਹਾ ਵਾ ਕਿ ਇਨਸਾਫ ਮਿਲ ਰਿਹਾ ਵਾ? ਵੀਰੋ ਕਿਸੇ ਬੰਨੇ ਇਨਸਾਫ ਮਿਲਦਾ ਨਜ਼ਰ ਨਹੀਂ ਆ ਰਿਹਾ। ਤੇ ਇਹਦੀ ਕੀ ਵਜ੍ਹਾ ਵਾ? ਇਹਦਾ ਵੀਰੋ ਜ਼ਿੰਮੇਦਾਰ ਜਿਹੜੇ ਹੈ ਉਹ ਸਭ ਤੋਂ ਪਹਿਲੇ ਤੇ ਜਿਹੜੇ ਸਟੇਟ ਦੇ ਸੀਐਮ ਹੈ, ਸੀਐਮ ਭਗਵੰਤ ਮਾਨ ਸਾਹਿਬ, ਉਹ ਜ਼ਿੰਮੇਦਾਰ ਹੈ। ਉਸ ਤੋਂ ਬਾਅਦ ਜਿਹੜੇ ਉਹਨਾਂ ਦੇ ਥੱਲੇ ਆਫੀਸਰ ਹੈ, ਜਿਹੜੇ ਆਈਪੀਐਸ ਅਫੀਸਰਾਨ ਹੈ, ਆਈਜੀ ਸਾਹਿਬ ਹੈ, ਡੀਆਈਜੀ ਹੈ, ਐਸਐਸਪੀ ਨਾਨਕ ਸਿੰਘ ਹੈ, ਵੀਰੋ ਉਹ ਇਹ ਜ਼ਿੰਮੇਦਾਰ ਹੈ ਕਿ ਉਹ ਕਿਉਂ ਨਹੀਂ ਫੋਰਸ ਉੱਤੇ ਕੰਟਰੋਲ ਕਰ ਰਹੇ। ਵੀਰੋ ਜਦੋਂ ਜਿਹੜਾ ਦੋਸ਼ੀ ਹੋਵੇ, ਜਿਹੜਾ ਕੋਈ ਗਲਤ ਕੰਮ ਕਰੇ, ਉਹਨੂੰ ਅਗਰ ਸਖਤ ਤੋਂ ਸਖਤ ਸਜ਼ਾ ਮਿਲੇ ਤੇ ਕੋਈ ਵੀ ਪੁਲਿਸ ਦਾ ਨੌਜਵਾਨ ਜਾਂ ਕਿਸੇ ਵੀ ਜਗ੍ਹਾ ਤੇ ਉਹ ਹਿੰਮਤ ਨਹੀਂ ਕਰੇਗਾ ਕਿ ਉਹ ਕੋਈ ਕ੍ਰਾਈਮ ਕਰੇ। ਜਦੋਂ ਪੁਲਿਸ ਖੁਦ ਕ੍ਰਾਈਮ ਦੇ ਵਿੱਚ ਮੁਲੱਵਸ ਹੈ, ਪੁਲਿਸ ਖੁਦ ਲੋਕਾਂ ਦੇ ਨਾਲ ਧੱਕਾ ਕਰ ਰਹੀ ਹੈ, ਤੇ ਕੋਈ ਕਿਸ ਤਰ੍ਹਾਂ ਜਾਏਗਾ ਪੁਲਿਸ ਸਟੇਸ਼ਨ? ਕੋਈ ਖਬਰ ਲਿਖਾਉਣ ਵੀ ਕਿਸ ਤਰ੍ਹਾਂ ਜਾਏਗਾ? ਵੀਰੋ ਇੱਕ ਬੰਨੇ ਕਦੀ ਕਿਸਾਨਾਂ ਨਾਲ ਧੱਕਾ ਹੋ ਰਿਹਾ ਵੈ, ਤੇ ਵੀਰੋ ਹਾਲਾਤ ਬਹੁਤ ਅਜੀਬ ਹੈ। Punjab ਪੁਲਿਸ ਨੂੰ ਆਪਣੇ ਆਪ ਨੂੰ ਠੀਕ ਕਰਨਾ ਚਾਹੀਦਾ ਵਾ, ਲੋਕਾਂ ਦੀ ਸੇਵਾ ਕਰਨੀ ਚਾਹੀਦੀ ਹੈ, ਨਾ ਕਿ ਲੋਕਾਂ ਨੂੰ ਡਰਾ ਕੇ ਧਮਕਾ ਕੇ ਉਹਨਾਂ ਨਾਲ ਇਹੋ ਜਿਹਾ ਧੱਕਾਸ਼ਾਹੀ ਕਰਨਾ ਚਾਹੀਦਾ ਵਾ। ਵੀਰੋ ਕੀ ਤੁਸੀਂ ਮੇਰੀ ਗੱਲ ਦੇ ਨਾਲ ਸਹਿਮਤ ਜੇ? ਕਮੈਂਟ ਕਰਕੇ ਆਪਣੀ ਕੀਮਤੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਨਾ। ਆਪਣਾ ਢੇਰ ਸਾਰਾ ਖਿਆਲ ਰੱਖਣਾ, ਯਾਦ ਰੱਖਣਾ। ਅੱਲਾ ਹਾਫਿਜ਼।